ਹਾਂਜੀ, ਬਰਾਬਰ ਕਰਾ ਲਓ। ਥੋੜਾ ਅੱਗੇ ਆਓ ਸਰ, ਅੱਗੇ ਆਓ। ਬਾ ਵੀ ਠੀਕ ਹੈ ਇੱਥੇ ਹੀ। ਹੁਣ ਠੀਕ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਡਾਕਟਰ ਸਰਬਜੀਤ ਸਿੰਘ ਭੁੱਲਰ ਹੈ। ਅੱਜ ਦਾ ਜੋ ਵਿਸ਼ਾਲ ਖੂਨਦਾਨ ਕੈਂਪ ਸਵਰਗੀ ਪਿਤਾ ਜਥੇਦਾਰ ਮੁਖਤਿਆਰ ਸਿੰਘ ਭੁੱਲਰ ਜੀ ਦੀ ਸਾਲਾਨਾ ਮਿੱਠੀ ਯਾਦ ਨੂੰ ਸਮਰਪਿਤ।
ਸ੍ਰੀ ਅੰਮ੍ਰਿਤਸਰ ਵੱਲੋਂ ਹਰ ਸਾਲ ਤਰੀ ਹਰ ਸਾਲ ਦੀ ਤਰ੍ਹਾਂ ਲਗਾਇਆ ਗਿਆ। ਸੋ ਮੈਂ ਅਪੀਲ ਨੌਜਵਾਨ ਪੀੜ੍ਹੀ ਨੂੰ, ਨੌਜਵਾਨ ਨੌਜਵਾਨ ਨੂੰ ਕਿ ਇਸ ਖੂਨਦਾਨ ਕੈਂਪ ਜ਼ਰੂਰੀ ਹੈ, ਕਿਉਂਕਿ ਇਹਦੇ ਨਾਲ ਤਾਂ ਇੱਕ ਤਾਂ ਆਪਣੀ ਸਿਹਤ ਜਿਹੜੀ ਤੰਦਰੁਸਤ ਰਹੇ ਅਤੇ ਦੂਸਰਾ ਕਿਸੇ ਦੀ ਜਾਨ ਬਚਾਓ ਸਕਦੇ, ਤਾਂ ਗਰਭਵਤੀ ਨੂੰ, ਬੱਚਿਆਂ ਨੂੰ, ਰੋਡ ਸਾਈਡ ਐਕਸੀਡੈਂਟ, ਕਿਉਂਕਿ ਪੰਜਾਬ ਦੇ ਵਿੱਚ ਇਹ ਚੀਜ਼ਾਂ ਬਹੁਤ ਜ਼ਿਆਦਾ ਨੇ, ਜਿਸ ਤਰ੍ਹਾਂ ਕਿ ਰੋਡ ਰੋਡ ਦੇ ਜਿਹੜੇ ਐਕਸੀਡੈਂਟ ਜਿਹੜੇ ਨੇ, ਤੇ ਇਹ ਬਲੱਡ ਜਿਹੜਾ ਦਾਨ ਕਰਕੇ ਇੱਕ ਤਾਂ ਤੁਸੀਂ ਆਪਣੀ ਸਿਹਤ ਨੂੰ ਸਹੀ ਕਰਦੇ ਹੋ ਅਤੇ ਦੂਸਰਾ ਕਿਸੇ ਦੀ ਜਿਹੜੀ ਜਾਨ ਬਚਾਉਣ ਵਿੱਚ ਸਕਦੇ ਹੋ। ਮੈਂ ਇਹ ਬੇਨਤੀ ਕਰਾਂਗਾ ਕਿ ਵੱਧ ਤੋਂ ਵੱਧ ਬਲੱਡ ਡੋਨੇਟ ਕਰੋ ਅਤੇ ਤਾਂ ਕਿ ਜਿਹੜਾ ਆਪਾਂ ਕੀਮਤੀ ਜਾਨਾਂ ਜਿਹੜੀਆਂ ਉਹ ਬਚਾਈਆਂ ਜਾ ਸਕਣ ਜੀ।
ਕਿੰਨਵਾਂ ਬਲੱਡ ਕੈਂਪ ਹੈ ਜੀ ਇਹ?
ਇਹ ਅੱਠਵਾਂ ਬਲੱਡ ਕੈਂਪ ਹੈ ਜੀ, ਜਿਹੜਾ ਹਰ ਸਾਲ ਦੀ ਤਰ੍ਹਾਂ ਫਰਵਰੀ ਮਹੀਨੇ 'ਚ ਹੀ ਲੱਗਦਾ। ਔਰ ਮੈਂ ਜੀ ਆਇਆਂ ਕਹਿੰਦਾ ਸਰਦਾਰ ਭਗਵੰਤਪਾਲ ਸਿੰਘ ਜੀ ਸੱਚਰ ਜੀ, ਸਰ ਡਾਕਟਰ ਸੁਖਦੇਵ ਸਿੰਘ ਜੀ ਢਿੱਲੋਂ ਸਾਡੇ ਡਿਪਟੀ ਡਾਇਰੈਕਟਰ ਨੇ, ਔਰ ਸਰਦਾਰ ਡਾਕਟਰ ਸੁਰੇਸ਼ ਸਿੰਘ ਸੁਰੇਸ਼ ਕੁਮਾਰ ਜੀ, ਔਰ ਸਾਰਿਆਂ ਦਾ ਜਿੰਨੇ ਵੀ ਇੱਥੇ ਸਮੁੱਚੀ ਟੀਮਾਂ ਪਹੁੰਚੀਆਂ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਜੀ ਆਇਆਂ ਕਹਿੰਦਾ।
ਨੌਜਵਾਨਾਂ 'ਚ ਕਿੰਨਾ ਉਤਸ਼ਾਹ ਵੇਖਣ ਨੂੰ ਮਿਲਿਆ?
ਕੈਂਪ ਕਿੰਨੇ ਵਜੇ?
ਦੇਖੋ ਜੀ, ਨੌਜਵਾਨ ਤੁਸੀਂ ਦੇਖ ਹੀ ਰਹੇ ਹੋ, ਬਹੁਤ ਭਾਰੀ ਉਤਸ਼ਾਹ ਵਾ। ਸਵੇਰੇ ਜਿਹੜਾ ਸਾਢੇ ਸੱਤ ਵਜੇ ਤੋਂ ਬਲੱਡ ਜਿਹੜਾ ਕੈਂਪ ਸ਼ਾਮੀ ਸੱਤ ਵਜੇ ਤੱਕ ਰੈਗੂਲਰ ਚੱਲੇਗਾ ਔਰ ਉਮੀਦ ਹੈ ਕਿ ਇੱਕ ਹਜ਼ਾਰ ਪਲੱਸ ਜਿਹੜਾ ਅਸੀਂ ਅੱਜ ਯੂਨਿਟ ਇਕੱਠੇ ਕਰਾਂਗੇ।
ਠੀਕ ਹੈ ਜੀ, thank you.
ਠੀਕ ਹੈ, ਧੰਨਵਾਦ।
Thank you ਜੀ।